ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਓ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਨਾ ਜਾਵੇ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਸ਼ਹਿਨਸ਼ਾਹ, ਕਿਤੇ ਡੋਲ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਪਾਤਸ਼ਾਹ, ਕਿਤੇ ਡੋਲ ਨਾ ਜਾਵੇ ਓ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਪਾਤਸ਼ਾਹ, ਕਿਤੇ ਡੋਲ ਨਾ ਜਾਵੇ ਓ ਮਨ ਮੇਰਾ। ਚਰਨਾਂ 'ਚ ਚਰਨਾਂ 'ਚ ਰੱਖੀ ਪਾਤਸ਼ਾਹ, ਕਿਤੇ ਡੋਲ ਨਾ ਜਾਵੇ ਮਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਦਸਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ, ਅਵਤਾਰ ਪੁਰਬ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਸਤਾਈ ਦਸੰਬਰ ਨੂੰ ਮਨਾ ਰਹੀਆਂ ਹਨ। ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਕਿਉਂਕਿ ਇਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ, ਅਵਤਾਰ ਪੁਰਬ ਹਰ ਸਾਲ ਸੰਗਤਾਂ ਮਨਾਉਂਦੀਆਂ ਹਨ, ਇਸ ਸਾਲ ਵੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਸਨ, ਜੋ ਕਿ ਕੁਝ ਦਿਨ ਪਹਿਲਾਂ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਸੰਗਤਾਂ ਇਕੱਤਰ ਹੁੰਦੀਆਂ ਹਨ ਗੁਰਦੁਆਰਾ ਸਾਹਿਬ ਵਿਖੇ। ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਸੰਗਤਾਂ ਅੰਮ੍ਰਿਤ ਵੇਲੇ ਉੱਠਦੀਆਂ ਹਨ, ਆ ਕਰਕੇ ਗੁਰੂ ਘਰ ਵਿਖੇ ਦਰਸ਼ਨ ਦੀਦਾਰ ਕਰਦੀਆਂ ਹਨ, ਬਾਣੀ ਪੜ੍ਹਦੀਆਂ ਹਨ, ਬਾਣੀ ਸੁਣਦੀਆਂ ਸਨ। ਉਪਰੰਤ ਅਰਦਾਸ ਤੋਂ ਉਪਰੰਤ ਹੁਕਮਨਾਮਾ ਹੁੰਦਾ ਹੈ। ਹੁਕਮਨਾਮਾ ਸੁਣ ਕੇ ਸੰਗਤਾਂ ਨਗਰ ਦੀ ਪਰਿਕਰਮਾ ਕਰਦੀਆਂ ਸਨ, ਜੋ ਕਿ ਪ੍ਰਭਾਤ ਫੇਰੀ ਰੂਪ ਸੰਗਤਾਂ ਕਈ ਪ੍ਰੇਮੀਆਂ ਦੇ ਘਰ ਚਾਹ ਪਾਣੀ ਦਾ ਲੰਗਰ ਹੁੰਦਾ ਹੈ, ਉੱਥੇ ਲੰਗਰ ਵੀ ਛਕਦੀਆਂ ਸਨ ਚਾਹ ਪਾਣੀ ਦਾ। ਉਪਰੰਤ ਉੱਥੇ ਗ੍ਰਹਿ ਵਿਖੇ ਕਾਫੀ ਚਿਰ ਸੰਗਤਾਂ ਗੁਰੂ ਜਸ ਕਰਦੀਆਂ ਸਨ, ਕਿਉਂਕਿ ਸ਼ਬਦ ਕੀਰਤਨ ਕੀਰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ।
ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ ਦੇ ਮਹਾਵਾਕਾਂ ਅਨੁਸਾਰ ਇਹ ਕਲਯੁਗ ਵਿੱਚ ਕੀਰਤਨ ਹੀ ਪ੍ਰਧਾਨ ਹੈ। ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਸ਼ਬਦ ਕੀਰਤਨ ਕਰਦੀਆਂ ਸਨ। ਚਾਹ ਦੇ ਉਪਰੰਤ ਲੰਗਰ ਛਕ ਕੇ ਅਗਲੇ ਪੜਾਵਾਂ ਵੱਲ ਚਾਲੇ ਪਾਉਂਦੀਆਂ ਸਨ, ਜੋ ਕਿ ਇਹ ਪ੍ਰਭਾਤ ਫੇਰੀਆਂ ਦਾ ਰਸਮ ਰਿਵਾਜ ਇਹ ਬਾਬਾ ਬੁੱਢਾ ਸਾਹਿਬ ਜੀ ਤੋਂ ਪ੍ਰਚਲਿਤ ਹੋਇਆ ਸੀ। ਜਿਸ ਵੇਲੇ ਛੇਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਜਹਾਂਗੀਰ ਬਾਦਸ਼ਾਹ ਨੇ ਕੈਦ ਕੀਤਾ ਚੰਦੂ ਦੇ ਕਹਿਣ ਉੱਤੇ। ਉਸ ਤੋਂ ਉਪਰੰਤ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਨੂੰ ਬੁਲਾ ਕਰਕੇ ਆਖਿਆ ਕਿ ਬਾਬਾ ਜੀ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਜਹਾਂਗੀਰ ਬਾਦਸ਼ਾਹ ਨੇ ਚੰਦੂ ਦੇ ਕਹਿਣ ਤੇ ਬੰਦ ਕਰ ਦਿੱਤਾ ਹੈ, ਉਸ ਦੇ ਮਗਰ ਸੰਗਤਾਂ ਸਮੇਤ ਹਾਜ਼ਰ ਹੋਵੋ। ਉਸ ਤੋਂ ਉਪਰੰਤ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਭੈੜਾ ਜੀ, ਹੋਰ ਭਾਈ ਲਗਾਹ ਜੀ, ਭਾਈ ਮੰਝ ਜੀ, ਹੋਰ ਸੰਗਤਾਂ ਸਮੇਤ, ਭਗਤਾਂ ਸਮੇਤ ਬਾਬਾ ਬੁੱਢਾ ਸਾਹਿਬ ਜੀ ਨੇ ਸੰਗਤਾਂ ਨੂੰ ਇਕੱਤਰ ਕਰਕੇ ਗਵਾਲੀਅਰ ਦੇ ਕਿਲ੍ਹੇ ਵੱਲ ਨੂੰ ਚਾਲੇ ਪਾ ਦਿੱਤੇ। ਗਵਾਲੀਅਰ ਦੇ ਕਿਲ੍ਹੇ ਦੇ ਬਾਹਰ ਸੰਗਤਾਂ ਨੇ ਸ਼ਬਦ ਕੀਰਤਨ ਕਰਨਾ, ਕਿਲ੍ਹੇ ਦੇ ਘੇਰੇ ਘੇਰੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਸੰਗਤਾਂ ਨੇ ਢੋਲਕੀਆਂ ਛੈਣਿਆਂ ਨਾਲ ਕੀਰਤਨ ਕਰਦੇ ਹੋਏ ਬਾਬਾ ਬੁੱਢਾ ਸਾਹਿਬ ਦੀ ਅਗਵਾਈ ਵਿੱਚ ਨਗਰ ਕੀਰਤਨ ਜੋ ਕਿ ਪ੍ਰਭਾਤ ਫੇਰੀਆਂ ਕਿਲ੍ਹੇ ਦੇ ਵਿੱਚ ਕੱਢਣੀਆਂ। ਉਸ ਤੋਂ ਉਪਰੰਤ ਜਿਸ ਵੇਲੇ ਕਾਫੀ ਸਮਾਂ ਬਾਬਾ ਬੁੱਢਾ ਜੀ ਦੀ ਸਰਪ੍ਰਸਤੀ ਹਾਚੀ ਹੇਠ ਜੋ ਕਿ ਇਹ ਪ੍ਰਭਾਤ ਫੇਰੀਆਂ ਚੱਲਦੀਆਂ ਰਹੀਆਂ। ਉਸ ਤੋਂ ਉਪਰੰਤ ਜਹਾਂਗੀਰ ਬਾਦਸ਼ਾਹ ਨੂੰ ਲਿਖਣਾ ਪਿਆ, ਕਿਉਂਕਿ ਜਹਾਂਗੀਰ ਬਾਦਸ਼ਾਹ ਬੜਾ ਜ਼ਾਲਮ ਸੀ, ਉਹ ਕਿਸੇ ਦੀ ਨਹੀਂ ਮੰਨਦਾ ਸੀ। ਇੱਕ ਚੰਦੂ ਬੜਾ ਨਾਲ ਜ਼ਾਲਮ ਸੀ, ਉਹ ਕਿ ਉਹਨਾਂ ਦੇ ਕਹਿਣ ਉੱਤੇ ਗੁਰੂ ਸਾਹਿਬ ਦੇ ਕਿਲ੍ਹੇ ਵਿੱਚ ਬੰਦ ਕੀਤਾ ਹੋਇਆ ਸੀ, ਜੋ ਕਿ ਬੜਾ ਜ਼ਾਲਮ ਸੀ ਜਹਾਂਗੀਰ ਬਾਦਸ਼ਾਹ। ਉਹਦੇ ਕਹਿਣ ਉੱਤੇ ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨ ਦਾ ਇਹਨਾਂ ਫੈਸਲਾ ਕੀਤਾ। ਜਹਾਂਗੀਰ ਬਾਦਸ਼ਾਹ ਨੇ ਹੁਕਮ ਕੀਤਾ ਕਿ ਗੁਰੂ ਸਾਹਿਬ ਦਿੱਲੀ ਆਉਣ, ਦਿੱਲੀ ਆਣ ਕੇ ਸਾਡੇ ਨਾਲ ਗੱਲਬਾਤ ਕਰਨ। ਇਹ ਰਸਮੋ ਰਿਵਾਜ ਜੋ ਪ੍ਰਭਾਤ ਫੇਰੀਆਂ ਰੂਪ ਵਿੱਚ ਸੰਗਤਾਂ ਕਰਦੀਆਂ ਹਨ, ਇਹ ਚੌਂਕੀਆਂ ਦਾ ਰਸਮੋ ਰਿਵਾਜ ਅਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਚੱਲਦਾ ਹੈ। ਜਦੋਂ ਹੁਕਮਨਾਮਾ ਹੁੰਦਾ ਹੈ, ਅਰਦਾਸ ਹੁੰਦੀ ਹੈ, ਉਪਰੰਤ ਪਰਕਰਮਾ ਦੇ ਵਿੱਚ ਪ੍ਰਭਾਤ ਫੇਰੀ ਸੰਗਤਾਂ ਚੌਂਕੀ ਕੱਢਦੀਆਂ ਹਨ। ਉਹ ਰਸਮੋ ਰਿਵਾਜ ਬਾਬਾ ਬੁੱਢਾ ਸਾਹਿਬ ਜੀ ਤੋਂ ਪ੍ਰਚਲਿਤ ਹੈ। ਉਹ ਰਸਮੋ ਰਿਵਾਜ ਬਾਬਾ ਬੁੱਢਾ ਸਾਹਿਬ ਜੀ ਤੋਂ ਚੱਲਦਾ ਆ ਰਿਹਾ ਹੈ ਅਜੇ ਤੱਕ। ਹੁਣ ਸੰਗਤਾਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਪ੍ਰਭਾਤ ਫੇਰੀਆਂ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਪ੍ਰਭਾਤ ਫੇਰੀਆਂ ਰੂਪ ਵਿੱਚ ਸੰਗਤਾਂ ਇਕੱਤਰ ਹੁੰਦੀਆਂ ਹਨ, ਸੰਗਤਾਂ ਜੁੜਦੀਆਂ ਸਨ, ਨਗਰ ਕੀਰਤਨ ਪ੍ਰਾਰੰਭ ਹੁੰਦੇ ਸਨ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਰ ਕੀਰਤਨ ਬੜੇ ਸ਼ਰਧਾ ਤੇ ਭਾਵਨਾ ਨਾਲ ਸੰਗਤਾਂ ਮਨਾਉਂਦੀਆਂ ਸਨ। ਇਹ ਰਸਮੋ ਰਿਵਾਜ ਚੌਂਕੀਆਂ ਦਾ, ਪ੍ਰਭਾਤ ਫੇਰੀਆਂ ਦਾ ਇਹ ਪੁਰਾਤਨ ਸਮੇਂ ਤੋਂ ਬਾਬਾ ਬੁੱਢਾ ਸਾਹਿਬ ਤੋਂ ਪ੍ਰਚਲਿਤ ਹੋਇਆ ਸੀ, ਜੋ ਅੱਜ ਤੱਕ ਪ੍ਰਚਲਿਤ ਹੈ। ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਸਨ।
ਨਾਲ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦਾ ਸ਼ਹੀਦੀ ਪੁਰਬ ਵੀ ਐਤਕੀ ਵਿੱਚ ਹੀ ਆ ਗਿਆ, ਇਕੱਠਾ ਆ ਗਿਆ ਹੈ। ਛੇ ਤੇ ਸੱਤ ਪੋਹ ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਗਵਾਲੀਅਰ ਦੇ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈ ਗਿਆ, ਜਿਸ ਤੋਂ ਉਪਰੰਤ ਪਰਿਵਾਰ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਪਾਠ ਕੀਤਾ, ਨਿਤਨੇਮ ਕੀਤਾ, ਫਿਰ ਉਪਰੰਤ ਚਾਲੇ ਪਾਏ ਸਰਸਾ ਨਦੀ ਤੇ ਕੰਢੇ ਤੇ। ਜਿਸ ਵੇਲੇ ਵਿਛੋੜਾ ਪੈ ਗਿਆ ਛੋਟੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਕੁੰਮਾ ਮਾਸ਼ਕੀ ਨਾਲ ਚੱਲ ਗਏ। ਉਸ ਤੋਂ ਉਪਰੰਤ ਗੰਗੂ ਬਾਹਮਣ ਨੂੰ ਪਤਾ ਲੱਗਾ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਉਹ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਸਨ। ਗੰਗੂ ਬਾਹਮਣ ਨੇ ਉੱਥੇ ਪਹੁੰਚ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਨਾਲ ਪਿੰਡ ਖੇੜੀ ਵਿੱਚ ਲੈ ਆਂਦਾ। ਜਿਸ ਵੇਲੇ ਲਿਆਂਦਾ, ਰਾਤ ਨੂੰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਆਪ ਆਰਾਮ ਕਰਨ ਲਈ ਉੱਥੇ ਟਿਕ ਗਏ। ਗੰਗੂ ਬਾਹਮਣ ਦੀ ਨੀਤ ਮਾੜੀ ਸੀ, ਉਹਨੂੰ ਪਤਾ ਸੀ ਇਹਦੇ ਵਿੱਚ ਗੁਰਜੀਆਂ ਵਿੱਚ ਸੋਨੇ ਦੀਆਂ ਮੋਹਰਾਂ ਸਨ, ਹੋਰ ਸਾਜੋ ਸਮਾਨ ਕੀਮਤੀ ਸਮਾਨ ਹੈ। ਗੰਗੂ ਬਾਹਮਣ ਬੇਈਮਾਨ ਹੋ ਗਿਆ। ਉਸਨੇ ਛੋਟੇ ਸਾਹਿਬਜ਼ਾਦਿਆਂ ਤੋਂ ਮਾਤਾ ਗੁਜਰ ਕੌਰ ਜੀ ਨੇ ਪੈ ਸੁੱਤੇ ਹਨ, ਸੌਂਦੇ ਵੇਖ ਕਰਕੇ, ਕਿਉਂਕਿ ਉਹਨੇ ਉਹ ਜੋ ਜਿਹੜੀ ਮੋਹਰਾਂ ਸੀ ਉਹ ਚੋਰੀ ਕਰ ਲਈਆਂ। ਮਾਤਾ ਜੀ ਨੂੰ ਨੀਂਦ ਕਿੱਥੇ ਆਉਂਦੀ ਸੀ? ਬਾਅਦ ਵਿੱਚ ਜਦੋਂ ਖੜਕਾ ਹੋਇਆ, ਉਹਨੇ ਪੁੱਛਿਆ, ਗੰਗੂ ਇਹ ਤੂੰ ਕੀ ਕੀਤਾ? ਜੇ ਮੋਹਰਾਂ ਚਾਹੀਦੀਆਂ ਸੀ ਆਪ ਹੀ ਸਾਡੇ ਇੱਕ ਪਾਸੋਂ ਲੈ ਲੈਂਦਾ, ਮੋਹਰਾਂ ਤੁਹਾਨੂੰ ਅਸੀਂ ਦੇ ਹੋਰ ਦੇ ਦਿੰਦੇ, ਮੋਹਰਾਂ ਦੀ ਕਿਹੜੀ ਗੱਲ ਸੀ? ਇਸ ਤੋਂ ਉਪਰੰਤ ਗੰਗੂ ਬਾਹਮਣ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਚੋਰ ਹਨ, ਚੋਰ ਹਨ, ਮੈਨੂੰ ਚੋਰ ਬਣਾਤਾ ਹੈ। ਆਪ ਉਹਨੇ ਮੋਰਿੰਡੇ ਥਾਣੇ ਵਿੱਚ ਜਾ ਕਰਕੇ ਇਤਲਾਹ ਦਿੱਤੀ। ਉਸ ਤੋਂ ਇਤਲਾਹ ਤੋਂ ਉਪਰੰਤ ਉੱਥੋਂ ਥਾਣੇਦਾਰ ਮੋਰਿੰਡੇ ਦਾ, ਜਿਹਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਵਿੱਚ ਬੰਦ ਕਰ ਦਿੱਤਾ। ਉਪਰੰਤ ਸੂਬੇ ਸਰਹੰਦ ਨੂੰ ਖਬਰ ਦਿੱਤੀ ਜਾ ਕੇ ਸਰਹੰਦ ਵਿਖੇ ਕਿ ਮੇਰੇ ਇਸ ਥਾਣੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇੱਥੇ ਮੈਂ ਫੜ ਕੇ ਲਿਆਂਦੇ ਹਨ, ਗ੍ਰਿਫਤਾਰ ਕੀਤੇ ਹਨ। ਉਸ ਤੋਂ ਉਪਰੰਤ ਸੂਬਾ ਵਜ਼ੀਰ ਖਾਨ ਨੇ ਸਰਹੰਦ ਨੇ ਉਹਨਾਂ ਨੂੰ ਫਰਮਾਨ ਕੀਤਾ ਕਿ ਇਹਨਾਂ ਨੂੰ ਸੂਬੇ ਕਚਹਿਰੀ ਵਿੱਚ ਸਰਹੰਦ ਪੇਸ਼ ਕੀਤਾ ਜਾਵੇ। ਉਸ ਤੋਂ ਉਪਰੰਤ ਗੱਡਿਆਂ ਸਮੇਤ ਸਮਾਈਆਂ ਸਿਪਾਹੀਆਂ ਸਮੇਤ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਪੇਸ਼ ਕੀਤਾ ਗਿਆ। ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਬੰਦ ਕਰਕੇ ਰੱਖਿਆ ਗਿਆ। ਜਿਸ ਤੋਂ ਉਪਰੰਤ ਬਾਬਾ ਮੋਤੀ ਰਾਮ ਮਹਿਰਾ ਜੀ ਉਹਨੇ ਬੜੇ ਮਸ਼ੱਕਤ ਨਾਲ, ਬੜੀ ਘਾਲਣਾ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਪੇਸ਼ੀਆਂ ਉਪਰੰਤ ਇੱਕ ਇੱਕ ਪੇਸ਼ੀ, ਦੋ ਪੇਸ਼ੀ, ਤਿੰਨ ਪੇਸ਼ੀਆਂ ਹੋਈਆਂ। ਤੀਜੀ ਪੇਸ਼ੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਨੀਹਾਂ ਵਿੱਚ ਚਿਣਿਆ ਗਿਆ। ਉਸ ਤੋਂ ਉਪਰੰਤ ਜਦੋਂ ਪਤਾ ਲੱਗਾ ਕਿ ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ ਹੈ, ਉਸਦੇ ਉਹਨੂੰ ਹੁਕਮ ਕੀਤਾ ਗਿਆ ਸੂਬੇ ਸਰਹੰਦ ਵੱਲੋਂ ਕਿ ਇਹਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਜਦੋਂ ਉਹ ਸੱਤ ਸਾਲ ਦਾ ਬੱਚਾ ਉਹਦੇ ਸਾਹਮਣੇ ਕੋਹਲੂ ਦੇ ਵਿੱਚ ਪੀੜਿਆ ਗਿਆ। ਬਾਬਾ ਮੋਤੀ ਰਾਮ ਨੂੰ ਪੁੱਛਿਆ ਗਿਆ ਉਸਨੇ ਕਿਹਾ, ਮੈਂ ਇਸ ਲਈ ਨਹੀਂ ਰੋ ਰਿਹਾ, ਮੈਂ ਰੋ ਰਿਹਾ ਹਾਂ ਕਿ ਜੇ ਇਹਨੂੰ ਸ਼ਹੀਦ ਹੀ ਕਰਨਾ ਹੈ, ਮੈਂ ਬੱਚਿਆਂ ਨੂੰ ਸ਼ਹੀਦ ਕਰਨਾ, ਪਰਿਵਾਰ ਨੂੰ ਸ਼ਹੀਦ ਕਰਨਾ, ਕੁੱਲ ਵਿੱਚ ਪੀੜਨਾ ਸੀ, ਮੈਨੂੰ ਖੁੱਲ੍ਹ ਕੇ ਦੁੱਧ ਪਿਆ ਲੈਂਦੇ ਛੋਟੇ ਸਾਹਿਬਜ਼ਾਦਿਆਂ ਨੂੰ, ਮੈਂ ਮਾਤਾ ਗੁਜਰ ਕੌਰ ਦੀ ਖੁੱਲ੍ਹ ਕੇ ਸੇਵਾ ਕਰਦਾ, ਜੇ ਤੂੰ ਇਹ ਕੰਮ ਕਰਨਾ। ਮੈਂ ਇਸ ਕਰਕੇ ਮੇਰੇ ਅੱਖਾਂ ਵਿੱਚ ਹੰਝੂ ਆਏ ਹਨ। ਕਿਉਂਕਿ ਉਸ ਤੋਂ ਉਪਰੰਤ ਜਦੋਂ ਸ਼ੇਰ ਖਾਂ ਮਲੇਰਕੋਟ ਵਾਲੇ ਨੂੰ ਸੱਦਿਆ ਗਿਆ ਕਿ ਤੇਰੇ ਭਰਾ ਨੂੰ ਵੱਡੇ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰ ਦਿੱਤਾ ਹੈ, ਇਹਦਾ ਬਦਲਾ ਲੈ ਲੈ। ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਅਰਾ ਮਾਰਿਆ। ਉਸਨੇ ਕਿਹਾ, ਮੈਂ ਇਹ ਬਦਲਾ ਉਹਦੇ ਪਿਤਾ ਕੋਲ ਲਵਾਂਗਾ, ਜੰਗ ਜੰਗ ਦੇ ਮੈਦਾਨ ਵਿੱਚ ਲਵਾਂਗਾ, ਇਹਨਾਂ ਛੋਟੇ ਸਾਹਿਬਜ਼ਾਦਿਆਂ ਦਾ ਕੀ ਕਸੂਰ ਹੈ, ਮੈਂ ਇਹ ਨਹੀਂ ਕੰਮ ਕਰਾਂਗਾ। ਉਸਨੇ ਵਾਪਸ ਜਾਣ ਦਾ ਫੈਸਲਾ ਲਿਆ, ਛੋਟੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤਾ। ਜਦੋਂ ਹੰਸਲਾ ਨਦੀ ਦੇ ਕੰਢੇ ਉੱਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਉੱਥੇ ਸੁੱਟ ਦਿੱਤਾ ਗਿਆ, ਤੇ ਟੋਡਰ ਮੱਲ ਨੇ ਆਗਿਆ ਲੈ ਕਰਕੇ ਜਗ੍ਹਾ ਖਰੀਦ ਕਰਕੇ ਸੋਨੇ ਦੀਆਂ ਮੋਹਰਾਂ ਵਿਛਾ ਕਰਕੇ ਗੁਰਦੁਆਰਾ ਜੋਤੀ ਸਰੂਪ ਵਿਖੇ ਅੰਤਮ ਸੰਸਕਾਰ ਕੀਤਾ, ਜੋ ਕਿ ਇਹ ਵੱਡੀ ਬਹੁਤ ਵੱਡੀ ਦਾਸਤਾਨ ਹੈ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ, ਦਸਵੇਂ ਪਾਤਸ਼ਾਹ ਦੇ ਪਰਿਵਾਰ ਦੀ, ਜੋ ਕਿ ਮਾਤਾਵਾਂ ਸੀ ਉਹ ਭਾਈ ਮਨੀ ਸਿੰਘ ਨਾਲ ਦਿੱਲੀ ਵੱਲ ਨੂੰ ਹੋ ਤੁਰੀਆਂ। ਇਹ ਕਿ ਪ੍ਰਭਾਤ ਫੇਰੀਆਂ ਦਾ ਰਸਮੋ ਰਿਵਾਜ ਹੈ। ਇਹ ਗੁਰਦਾਸ ਨਗਰ ਦੀਆਂ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਹਨ, ਜੋ ਕਿ ਲਗਭਗ ਦਸ ਬਾਰਾਂ ਦਿਨ ਤੋਂ ਪ੍ਰਭਾਤ ਫੇਰੀਆਂ ਪ੍ਰਾਰੰਭ ਹੋ ਚੁੱਕੀਆਂ ਸਨ। ਇਹਨਾਂ ਦਾ ਜੋ ਸ਼ਬਦ ਕੀਰਤਨ ਕਰਦੀਆਂ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਨਗਰ ਵਿੱਚ ਪਰਿਕਰਮਾ ਕਰਦੀਆਂ ਹਨ। ਪ੍ਰੇਮੀ ਸਿੰਘਾਂ ਦੇ ਘਰਾਂ ਵਿੱਚ ਜਲ ਪਾਣੀ ਹੁੰਦਾ ਹੈ, ਉੱਥੇ ਵੀ ਜਾਂਦੀਆਂ ਹਨ ਨਗਰ ਕੀਰਤਨ ਦੇ ਰੂਪ ਵਿੱਚ, ਜੋ ਕਿ ਸਤਾਈ ਤਰੀਕ ਨੂੰ ਪ੍ਰਾਰੰਭ ਨਗਰ ਕੀਰਤਨ ਆਰੰਭ ਹੋਵੇਗਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸੰਗਤਾਂ ਸਮੇਤ ਨਗਰ ਕੀਰਤਨ ਸਵੇਰੇ ਦਸ ਵਜੇ ਆਰੰਭ ਹੋਵੇਗਾ। ਉਹ ਅਖੰਡ ਪਾਠ ਦੇ ਭੋਗਾਂ ਤੋਂ ਉਪਰੰਤ ਨਗਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮਾਂ ਨੂੰ ਸੰਪੂਰਨ ਹੋਵੇਗਾ। ਇਹ ਪ੍ਰਭਾਤ ਫੇਰੀਆਂ ਦਾ ਜੋ ਰਸਮੋ ਰਿਵਾਜ ਹੈ ਬਾਬਾ ਬੁੱਢਾ ਸਾਹਿਬ ਤੋਂ ਸ਼ੁਰੂ ਹੋਇਆ ਹੈ, ਇਸ ਤਰ੍ਹਾਂ ਪ੍ਰਚਲਿਤ ਹੈ। ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਕੁਝ ਦਿਨ ਪਹਿਲਾਂ ਲਗਭਗ ਦਸ ਬਾਰਾਂ ਦਿਨ ਤੋਂ ਪ੍ਰਭਾਤ ਫੇਰੀਆਂ ਕੱਢ ਰਹੀਆਂ ਹਨ ਗੁਰਦਾਸ ਨੰਗਲ ਦੀਆਂ ਸੰਗਤਾਂ, ਜੋ ਕਿ DPC Channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਹੁੰਚ ਕਰਕੇ ਸੰਗਤਾਂ ਤੱਕ ਸੁਨੇਹਾ ਪਹੁੰਚਾਉਣਾ ਹੈ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਉੱਠ ਕੇ ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਿਆ ਕਰੋ, ਗੁਰੂ ਘਰ ਆਣ ਕੇ ਦਰਸ਼ਨ ਦੀਦਾਰ ਕਰਿਆ ਕਰੋ, ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।